ਦੋਸਤੋ, ਸਤਿ ਸ਼੍ਰੀ ਅਕਾਲ ਜੀ। ਇੱਕ ਨਵੀਂ ਕਹਾਣੀ ਲੈ ਕੇ ਜੁੜਿਆ ਤੁਹਾਡੇ ਨਾਲ ਤੇ ਬਹੁਤ ਅ, ਇੱਕ ਚੰਗੀ ਸਿੱਖਿਆ ਤੇ ਤੁਹਾਨੂੰ ਇੱਕ ਜ਼ਿੰਦਗੀ ਦੀ ਸੱਚਾਈ ਵੀ ਦੱਸੂ ਇਹ ਕਹਾਣੀ। ਇੱਕ ਬਜ਼ੁਰਗ ਦੀ ਕਹਾਣੀ ਆ। ਉਹ ਪਿੰਡ ਦੇ ਵਿੱਚ ਰਹਿੰਦਾ ਸੀ ਤੇ ਉਹਨੂੰ ਇਹ ਨਾ ਇੱਕ ਦਿਨ ਅਹਿਸਾਸ ਹੋਇਆ ਵੀ ਮੇਰੇ ਹੁਣ ਜ਼ਿੰਦਗੀ ਦੇ ਦਿਨ ਥੋੜੇ ਰਹਿ ਗਏ। ਉਹਦਾ ਇੱਕ ਬੇਟਾ, ਉਹਦੀ ਨੂੰਹ ਤੇ ਇੱਕ ਪੋਤਾ ਸ਼ਹਿਰ ਦੇ ਵਿੱਚ ਰਹਿੰਦੇ ਸੀ। ਉਹ ਫੈਸਲਾ ਕਰਦਾ ਵੀ ਮੇਰਾ ਜਿਹੜਾ ਹੁਣ ਇਹ ਆਖਰੀ ਸਮਾਂ ਮੈਂ ਆਪਣੇ ਬੱਚਿਆਂ ਦੇ ਨਾਲ ਬਿਤਾਵਾਂ, ਉਹਨਾਂ ਦੇ ਨਾਲ ਮੈਂ ਹੁਣ ਰਹਿਣ ਲਈ ਚਲਿਆ ਜਾਵਾਂ ਪੱਕੇ ਤੌਰ ਤੇ ਪਿੰਡ ਛੱਡ ਕੇ। ਚਲੋ ਜੀ, ਉਹਦੇ ਦਿਮਾਗ ਦੇ ਵਿੱਚ ਜਦੋਂ ਇਹ ਗੱਲ ਆਉਂਦੀ, ਆਪਣਾ ਸਮਾਨ ਬੰਨ੍ਹ ਲੈਂਦਾ, ਅਗਲੇ ਦਿਨ ਹੀ ਆਪਣੇ ਮੁੰਡੇ ਦੇ ਕੋਲ ਸ਼ਹਿਰ ਪਹੁੰਚ ਜਾਂਦਾ। ਜਦੋਂ ਦਰਵਾਜ਼ੇ ਤੇ ਪਹੁੰਚਦਾ ਤੇ ਉਹ ਮੁੰਡਾ ਤੇ ਉਹਦੀ ਨੂੰਹ ਜਦੋਂ ਉਹਨੂੰ ਦੇਖਦੇ ਨੇ ਵੀ ਇਹ ਸਾਡਾ ਪਿਓ ਇੱਥੇ ਸ਼ਹਿਰ 'ਚ ਰਹਿਣ ਲਈ ਆ ਗਿਆ, ਉਹਨਾਂ ਦਾ ਕੋਈ ਰਿਐਕਸ਼ਨ ਵਧੀਆ ਨਹੀਂ ਹੁੰਦਾ, ਕੋਈ ਬਹੁਤਾ ਖਾਸ ਨਹੀਂ ਹੁੰਦਾ। ਚਲੋ ਜੀ, ਉਹ ਰਹਿਣ ਲੱਗ ਜਾਂਦਾ ਉੱਥੇ ਤੇ ਬਜ਼ੁਰਗ ਜਿਹੜਾ ਸੀ ਐਦਾਂ ਹੀ ਅ, ਉਹਦਾ ਉਹਨਾਂ ਦੇ ਨਾਲ ਰਚ ਮਿਚ ਰਚਣ ਮਿਚਣ ਦੀ ਕੋਸ਼ਿਸ਼ ਕਰਦਾ ਕਹਿ ਲਓ। ਅਗਲੇ ਦਿਨ ਜਦੋਂ ਅ, ਸਵੇਰੇ ਬ੍ਰੇਕਫਾਸਟ ਦੀ ਤਿਆਰੀ ਹੁੰਦੀ ਆ, ਹੁਣ ਉਹ ਸ਼ਹਿਰੀ ਪਰਿਵਾਰ ਸੀ ਤੇ ਡਾਈਨਿੰਗ ਟੇਬਲ ਤੇ ਕੱਚ ਦੇ ਭਾਂਡਿਆਂ ਦੇ ਵਿੱਚ ਉਹ ਨਾਸ਼ਤਾ ਕਰਦਾ ਸੀ ਪਰਿਵਾਰ। ਉਹ ਬਜ਼ੁਰਗ ਵੀ ਡਾਈਨਿੰਗ ਟੇਬਲ ਤੇ ਬਹਿ ਜਾਂਦਾ ਜੀ ਨਾਸ਼ਤਾ ਕਰਨ ਦੇ ਲਈ। ਕੱਚ ਦੇ ਭਾਂਡੇ ਉਹਦੇ ਅੱਗੇ ਵੀ ਰੱਖ ਦਿੱਤੇ ਜਾਂਦੇ ਆ, ਇੱਕ ਕੱਚ ਦੇ ਗਲਾਸ ਦੇ ਵਿੱਚ ਜੂਸ ਭਰ ਕੇ ਉਹਨੂੰ ਦੇ ਦਿੱਤਾ ਜਾਂਦਾ ਵਾ। ਹੁਣ ਉਹ ਬਜ਼ੁਰਗ ਸਰੀਰ ਸੀ, ਜਦੋਂ ਉਹ ਜੂਸ ਦਾ ਗਲਾਸ ਚੱਕਦਾ ਵਾ, ਉਹਦੇ ਹੱਥ ਕੰਬ ਰਹੇ ਸੀ। ਸਿਆਣਾ ਸਰੀਰ ਸੀ, ਹੱਥ ਇੰਨੇ ਜ਼ਿਆਦਾ ਕੰਬਣ ਲੱਗ ਗਏ, ਇੱਕ ਉਹ ਕੰਫਰਟੇਬਲ ਨਹੀਂ ਸੀ ਡਾਈਨਿੰਗ ਟੇਬਲ ਤੇ ਬਹਿ ਕੇ ਰੋਟੀ ਖਾਣ ਵੇਲੇ ਤੇ ਇੱਕ ਉਹ ਭਾਂਡੇ ਉਹਨੂੰ ਕੱਚ ਦੇ ਦਿੱਤੇ ਗਏ, ਉਹਨੂੰ ਆਦਤ ਨਹੀਂ ਸੀ। ਉਹ ਕੀ ਹੁੰਦਾ, ਘਬਰਾਹਟ ਦੇ ਨਾਲ ਤੇ ਉਹ ਕੰਬਦੇ ਹੱਥਾਂ ਦੇ ਨਾਲ ਕੱਚ ਦਾ ਗਲਾਸ ਥੱਲੇ ਗਿਰ ਜਾਂਦਾ, ਜੂਸ ਡੁੱਲ ਜਾਂਦਾ, ਗਲਾਸ ਟੁੱਟ ਜਾਂਦਾ। ਜਦੋਂ ਬੇਟਾ ਤੇ ਨੂੰਹ ਇਹ ਸਾਰੀ ਗੱਲ ਦੇਖਦੇ ਨੇ, ਉਹਨਾਂ ਨੂੰ ਘੂਰਦੇ ਨੇ ਕਿ ਤੁਹਾਨੂੰ ਜੂਸ ਵੀ ਨਹੀਂ ਪੀਣਾ ਆਉਂਦਾ ਗਲਾਸ ਦੇ ਵਿੱਚ। ਉਹ ਕੀ ਕਰਦੇ ਨੇ, ਇੱਕ ਖੂੰਜੇ ਦੇ ਵਿੱਚ ਆਪਣੇ ਪਿਓ ਦੇ ਲਈ ਇੱਕ ਟੇਬਲ ਤੇ ਕੁਰਸੀ ਛੋਟਾ ਜਿਹਾ ਲਾ ਦਿੰਦੇ ਨੇ ਤੇ ਅਗਲੀ ਵਾਰ ਤੋਂ ਜਿਹੜਾ ਪੱਤਲ ਦਾ ਥਾਲ ਹੁੰਦਾ ਨਾ, ਜਿਹੜਾ ਪਹਿਲਾਂ ਬਹੁਤ ਚੱਲਦਾ ਸੀਗਾ, ਪੱਤਲ ਦੇ ਥਾਲ ਦੇ ਵਿੱਚ ਉਹਨਾਂ ਨੂੰ ਖਾਣਾ ਪਰੋਸਿਆ ਜਾਂਦਾ ਵਾ, ਆਪਣੇ ਉਹ ਪਿਓ ਨੂੰ ਉਹਦੇ ਵਿੱਚ ਰੋਟੀ ਦੇਣ ਲੱਗ ਜਾਂਦੇ ਆ। ਹੁਣ ਜਿਹੜਾ ਚਾਰ ਕੁ ਸਾਲ ਦਾ ਪੋਤਾ ਸੀ ਉਹ ਬਜ਼ੁਰਗ ਦਾ, ਉਹ ਸਾਰਾ ਕੁਝ ਦੇਖ ਰਿਹਾ ਹੁੰਦਾ ਵੀ ਇਹ ਘਰ 'ਚ ਕੀ ਹੋ ਰਿਹਾ। ਉਹ ਕਈ ਦਿਨ ਦੇਖਦਾ ਵੀ ਪੱਤਲ ਦੇ ਥਾਲ ਦੇ ਵਿੱਚ ਮੇਰੇ ਦਾਦਾ ਜੀ ਨੂੰ ਕੋਨੇ 'ਚ ਬਿਠਾ ਕੇ ਜਿਹੜਾ ਖਾਣਾ ਦਿੱਤਾ ਜਾਂਦਾ ਵਾ ਤੇ ਗਲਾਸ ਵੀ ਜਿਹੜਾ ਉਹਨਾਂ ਨੂੰ ਹੁਣ ਕੱਚ ਦਾ ਨਹੀਂ ਦਿੱਤਾ ਜਾਂਦਾ। ਇੱਕ ਦਿਨ ਕੀ ਹੁੰਦਾ ਕਿ ਉਹ ਆਪਣੀ ਖੇਡ ਖੇਡ ਰਿਹਾ ਹੁੰਦਾ ਕੋਈ ਪੋਤਾ ਬੈਠਾ, ਉਹਦਾ ਪਿਓ ਆਉਂਦਾ, ਦੇਖਦਾ ਵੀ ਇਹ ਕਰ ਕੀ ਰਿਹਾ ਵਾ, ਵੀ ਕੁਝ ਬਣਾ ਰਿਹਾ ਵਾ ਇਹ। ਉਹ ਪਿਓ ਉਹਦਾ ਛੋਟੇ ਬੱਚੇ ਦਾ ਦੇਖਦਾ, ਉਹਨੂੰ ਪੁੱਛਦਾ ਵੀ ਤੂੰ ਕੀ ਕਰ ਰਿਹਾ, ਕੀ ਬਣਾ ਰਿਹਾ?
ਉਹ ਦੇਖਦਾ ਵੀ ਉੱਥੇ ਨਾ ਕਾਫੀ ਸਾਰੇ ਪੱਤੇ ਪਏ ਸੀ। ਤਾਂ ਉਹ ਬੱਚਾ ਜਵਾਬ ਦਿੰਦਾ ਵੀ ਪਾਪਾ, ਮੈਂ ਨਾ ਥਾਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਦੋ ਥਾਲ ਬਣਾਉਣੇ ਆ, ਇਹ ਪੱਤਿਆਂ ਦੇ। ਪਿਓ ਕਹਿੰਦਾ ਵੀ ਤੂੰ ਥਾਲ ਬਣਾ ਕੇ ਕੀ ਕਰਨਾ? ਕਹਿੰਦਾ ਫਿਰ ਜਦੋਂ ਮੈਂ ਵੱਡਾ ਹੋ ਜਾਊਂਗਾ ਤੇ ਤੁਸੀਂ ਜਦੋਂ ਬੁੱਢੇ ਹੋ ਜਾਓਗੇ ਤੇ ਤੁਸੀਂ ਇਹਦੇ 'ਚ ਖਾਣਾ ਖਾਇਆ ਕਰੋਗੇ, ਜਿੱਦਾਂ ਤੁਸੀਂ ਦਾਦਾ ਜੀ ਨੂੰ ਹੁਣ ਪੱਤਲ ਦੇ ਥਾਲ ਦੇ ਵਿੱਚ ਰੋਟੀ ਦੇ ਰਹੇ ਹੋ, ਫਿਰ ਤੁਹਾਡੇ ਤੇ ਵੀ ਤਾਂ ਉਹ ਸਮਾਂ ਆਉਣਾ ਵਾ ਨਾ। ਮਤਲਬ ਬੱਚੇ ਦੇ ਦਿਲ ਦੇ ਵਿੱਚ ਕੋਈ ਐਦਾਂ ਨਹੀਂ ਸੀ ਵੀ ਉਹ ਸੀਰੀਅਸਲੀ ਕੁਝ ਉਹਨਾਂ ਨੂੰ ਅਹਿਸਾਸ ਕਰਾਉਣਾ ਚਾਹੁੰਦਾ, ਉਹ ਤਾਂ ਆਪਣੀ ਖੇਡ ਖੇਡ ਰਿਹਾ ਸੀ। ਜੋ ਘਰ ਦੇ ਵਿੱਚ ਚੱਲਦਾ ਉਹ ਦੇਖ ਕੇ ਉਹਦੇ ਦਿਮਾਗ 'ਚ ਇਹ ਸਾਰਾ ਕੁਝ ਆਈਡੀਆ ਆਇਆ। ਉਹਨੂੰ ਲੱਗਿਆ ਵੀ ਇਦਾਂ ਹੀ ਹੁੰਦਾ ਵੀ ਜਦੋਂ ਬਜ਼ੁਰਗ ਹੋ ਜਾਂਦੇ ਨੇ ਉਹਨਾਂ ਨੂੰ ਪੱਤਲ ਦੇ ਥਾਲ, ਪੱਤਿਆਂ ਦੇ ਥਾਲ ਹੀ ਦਿੱਤੇ ਜਾਂਦੇ ਨੇ। ਉਹ ਆਪਣੀ ਘਰਵਾਲੀ ਨੂੰ ਬੁਲਾਉਂਦਾ ਵਾ ਬੰਦਾ ਤੇ ਦਿਖਾਉਂਦਾ ਵਾ ਵੀ ਬੱਚਾ ਕੀ ਕਰ ਰਿਹਾ। ਦੋਨੋਂ ਇੰਨਾ ਜ਼ਿਆਦਾ ਪਛਤਾਉਂਦੇ ਆ, ਇੰਨਾ ਰੋਂਦੇ ਆ ਤੇ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਤੇ ਇਹ ਸਮਝ ਆ ਜਾਂਦੀ ਆ ਕਿ ਜੋ ਬੀਜੋਗੇ ਉਹੀ ਵੱਢੋਗੇ। ਦੇਖੋ ਦੋਸਤੋ, ਕਿੰਨੀ ਸੋਹਣੀ ਕਹਾਣੀ, ਕਿੰਨੀ ਸੋਹਣੀ ਸਿੱਖਿਆ, ਕਿੰਨੀ ਸੋਹਣੀ ਸੱਚਾਈ ਆ ਕਿ ਜੋ ਤੁਸੀਂ ਘਰ 'ਚ ਕਰ ਰਹੇ ਹੋ ਅੱਜ ਆਪਣੇ ਬਜ਼ੁਰਗਾਂ ਦੇ ਨਾਲ, ਜੇ ਤੁਸੀਂ ਉਹਨਾਂ ਨੂੰ ਰਿਸਪੈਕਟ ਨਹੀਂ ਦੇ ਰਹੇ, ਇੱਜ਼ਤ ਨਹੀਂ ਦੇ ਰਹੇ, ਉਹਨਾਂ ਦੀ ਕਦਰ ਨਹੀਂ ਪਾ ਰਹੇ, ਤਾਂ ਫਿਰ ਆਪਣੇ ਤੇ ਵੀ ਉਹ ਸਾਰਾ ਕੁਝ ਹੰਢਾਉਣ ਦੇ ਲਈ ਤਿਆਰ ਰਹੋ। ਤੁਹਾਨੂੰ ਵੀ ਬੱਚਿਆਂ ਨੇ ਉਹੀ ਸਿਲਾ ਦੇਣਾ ਵਾ ਜੋ ਤੁਸੀਂ ਆਪਣੇ ਬਜ਼ੁਰਗਾਂ ਨੂੰ ਦਿੱਤਾ। ਸੋ ਆਪਣੇ ਬਜ਼ੁਰਗਾਂ ਦੀ, ਆਪਣੇ ਵੱਡੇ ਵਡੇਰਿਆਂ ਦੀ, ਮਾਂ-ਪਿਓ ਦੀ ਇੱਜ਼ਤ ਕਰੀਏ, ਪਲਕਾਂ ਤੇ ਉਹਨਾਂ ਨੂੰ ਬਿਠਾ ਕੇ ਰੱਖਿਓ। ਅੱਜ ਦੀ ਕਹਾਣੀ ਦੀ ਇਹੀ ਸਿੱਖਿਆ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਬਹੁਤ ਜਲਦੀ ਮਿਲਦਾ।